ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ ਤੇ ਫਿਰ ਉਹ ਤਾਈ ਵੱਲ ਨੂੰ ਜਾਣ ਲਈ ਗੱਡੀ 'ਚ ਬੈਠ ਗਏ। ਉਹ ਸਾਰੇ ਗੱਡੀ 'ਚ ਬੈਠ ਕੇ ਤਾਈ ਦੇ ਘਰ ਵੱਲ ਨੂੰ ਤੁਰੇ ਹੀ ਸਨ ਕਿ ਗੁਰਨਾਮ ਨੂੰ ਅਚਾਨਕ ਫੋਨ ਆ ਗਿਆ ਕਿ MD ਨੇ ਜ਼ਰੂਰੀ ਮੀਟਿੰਗ ਬੁਲਾਈ ਤੇ ਸਭ ਨੂੰ ਹੁਣੇ ਪਹੁੰਚਣ ਲਈ ਕਿਹਾ ਹੈ। ਜਦ ਉਹ ਇਹ ਗੱਲ ਉਹਨਾਂ ਨੂੰ ਦੱਸਦਾ ਹੈ ਤਾਂ ਕਿਰਨ ਦਾ ਤਾਂ ਸਾਰਾ ਮੂਡ ਆਫ ਹੋ ਜਾਂਦਾ ਹੈ ਤੇ ਕਾਲਾ ਕਹਿੰਦਾ, ਆ ਚਲੋ ਕੋਈ ਗੱਲ ਨਹੀਂ ਜੀ, ਆਪਾਂ ਫੇਰ ਜਾ ਆਵਾਂਗੇ, ਨਾਲੇ ਕਹਿੰਦੇ ਆ ਜੋ ਵੀ ਹੁੰਦਾ ਆ ਚੰਗੇ ਲਈ ਹੀ ਹੁੰਦਾ ਆ। ਭਾਬੀ, ਕੁਲਵੀਰ ਤੂੰ ਇੱਕ ਕੰਮ ਕਰੀਂ, ਕੱਲ੍ਹ ਹਰਲੀਨ ਨੂੰ ਨਾਲ ਲੈ ਕੇ ਕੱਲ੍ਹ ਨੂੰ ਸਾਡੇ ਕੋਲ ਆਈਂ, ਠੀਕ ਹੈ? ਕਾਲਾ, ਪਰ ਭਾਬੀ ਮੈਂ ਕਿਵੇਂ ਉਹ? ਚਰਨੋ, ਭਾਬੀ ਦਾ ਤਾਂ ਤੁਹਾਨੂੰ ਪਤਾ ਹੀ ਆ, ਜਰਾ ਜਿੰਨੀ ਵੀ ਜੇ ਉਹਨਾਂ ਨੂੰ ਭਿਣਕ ਲੱਗੀ ਤਾਂ ਫਿਰ ਕਲੇਸ਼ ਪਾ ਕੇ ਬੈਠ ਜਾਣਾ ਆ ਉਹਨਾਂ ਨੇ। ਭਾਬੀ, ਓਹੋ, ਇੱਕ ਤਾਂ ਨਾ ਤੂੰ ਪਹਿਲਾਂ ਇਹ ਡਰਨਾ ਛੱਡ ਦੇ ਜੇ ਵਿਆਹ ਕਰਵਾਉਣਾ ਆ, ਨਹੀਂ ਤਾਂ ਭੁੱਲ ਜਾ ਹਰਲੀਨ ਨੂੰ। ਕਾਲਾ, ਚੰਗਾ ਫਿਰ ਭਾਬੀ ਠੀਕ ਆ, ਅਸੀਂ ਆ ਜਾਵਾਂਗੇ ਕੱਲ੍ਹ ਨੂੰ। ਭਾਬੀ, ਚੱਲ ਚੰਗਾ ਫਿਰ ਹੁਣ ਅਸੀਂ ਚੱਲਦੇ ਹਾਂ, ਧਿਆਨ ਰੱਖੀਂ ਆਪਣਾ। ਕਾਲਾ ਅੰਦਰ ਜਾ ਕੇ ਮੰਜੇ 'ਤੇ ਲੇਟ ਜਾਂਦਾ ਹੈ ਤੇ ਆਪਣਾ ਰੇਡੀਓ ਚਲਾ ਲੈਂਦਾ ਹੈ, ਜਿਸ ਵਿੱਚ ਗੀਤ ਵੱਜ ਰਿਹਾ ਸੀ। ਗਾਣਾ ਸੁਣਦੇ ਸੁਣਦੇ ਹੀ ਕਾਲੇ ਦੀ ਅੱਖ ਲੱਗ ਗਈ ਤੇ ਉਹ ਸੁਪਨਿਆਂ ਦੀ ਦੁਨੀਆ 'ਚ ਗਵਾਚ ਗਿਆ। ਸ਼ਾਮ ਨੂੰ ਸਾਰੇ ਕੰਮ ਕਾਰ ਨਿਬੇੜ ਕੇ ਕਾਲਾ ਤਾਏ ਵੱਲ ਨੂੰ ਜਾਂਦਾ ਆ ਤੇ ਦੱਸਦਾ ਆ ਕਿ ਕੱਲ੍ਹ ਭਾਬੀ ਹੁਣੀ ਆਏ ਸੀ ਸ਼ਹਿਰੋਂ, ਅਸੀਂ ਤੁਹਾਡੇ ਵੱਲ ਆਉਣ ਹੀ ਲੱਗੇ ਸੀ ਕਿ ਵੀਰੇ ਨੂੰ ਜ਼ਰੂਰੀ ਕੰਮ ਪੈ ਗਿਆ ਤੇ ਉਹਨਾਂ ਨੂੰ ਉਸੇ ਪੈਰੀਂ ਮੁੜਨਾ ਪਿਆ, ਨਹੀਂ ਤੇ ਆਉਣਾ ਸੀ ਉਹਨਾਂ ਨੇ ਆਪ ਗੱਲ ਕਰਨ ਲਈ। ਤਾਇਆ, ਕੋਈ ਗੱਲ ਨਹੀਂ ਪੁੱਤ, ਕੰਮ ਵੀ ਜ਼ਰੂਰੀ ਆ। ਕਾਲਾ, ਤਾਇਆ ਜੀ ਭਾਬੀ ਨੇ ਮਿਲਣਾ ਸੀ ਹਰਲੀਨ ਨੂੰ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮਿਲਵਾ ਲਿਆਵਾਂ ਉਸਨੂੰ ਕੱਲ੍ਹ ਨੂੰ ਭਾਬੀ ਨਾਲ। ਤਾਇਆ, ਲੈ ਪੁੱਤ ਸਾਨੂੰ ਕਿਉਂ ਇਤਰਾਜ਼ ਹੋਊ, ਤੂੰ ਰੁਕ ਮੈਂ ਹੁਣੇ ਬੁਲਾਉਂਦਾ ਹਾਂ ਉਸਨੂੰ। ਤਾਏ ਨੇ ਹਰਲੀਨ ਨੂੰ ਆਵਾਜ਼ ਮਾਰ ਕੇ ਬਾਹਰ ਬੁਲਾਇਆ ਤੇ ਕਿਹਾ ਕਿ ਕੱਲ੍ਹ ਸਵੇਰੇ ਤਿਆਰ ਰਹੀਂ ਕਾਲੇ ਨਾਲ ਸ਼ਹਿਰ ਨੂੰ ਜਾਣ ਲਈ। ਉਸਨੇ ਵੀ ਸਿਰ ਹਿਲਾ ਕੇ ਨਾਲ ਜਾਣ ਦੀ ਹਾਮੀ ਭਰ ਦਿੱਤੀ। ਕਾਲੇ ਨੇ ਘਰ ਆ ਕੇ ਰੋਟੀ ਪਾਣੀ ਖਾਧਾ ਤੇ ਸਾਰੀ ਗੱਲ ਹਰਨਾਮ ਨੂੰ ਦੱਸੀ ਤੇ ਉਸਨੇ ਕਿਹਾ ਕਿ ਉਹ ਚੁੱਪ ਕਰਕੇ ਚਲਾ ਜਾਵੇ, ਬਾਕੀ ਮੈਂ ਸਭ ਇੱਥੇ ਸਾਂਭ ਲਵਾਂਗਾ। ਸਵੇਰੇ ਬੜੇ ਚਾਵਾਂ ਨਾਲ ਕਾਲਾ ਉੱਠਿਆ ਤੇ ਜਲਦੀ ਜਲਦੀ ਉਸਨੇ ਸਾਰੇ ਕੰਮ ਨਿਬੇੜੇ ਤੇ 9 ਵਜੇ ਨੂੰ ਤਿਆਰ ਹੋ ਕੇ ਤਾਏ ਦੇ ਘਰ ਪਹੁੰਚ ਗਿਆ ਤੇ ਜਾ ਕੇ ਚਾਹ ਪੀਤੀ। ਜਦ ਹਰਲੀਨ ਅੰਦਰੋਂ ਤਿਆਰ ਹੋ ਕੇ ਨਿਕਲੀ ਤਾਂ ਕਾਲਾ ਤਾਂ ਉਸ ਨੂੰ ਇੱਕ ਵਾਰੀ ਤਾਂ ਦੇਖਦਾ ਹੀ ਰਹਿ ਗਿਆ। ਹਲਕੇ ਪਿੰਕ ਜਿਹੇ ਸੂਟ ਦੇ ਨਾਲ ਕੜਮੀ ਜੁੱਤੀ, ਝੁਮਕੇ, ਨੇਲ ਪਾਲਿਸ਼ ਸਭ ਕੁਝ ਮੈਚਿੰਗ ਦਾ ਪਾਇਆ ਹੋਇਆ ਸੀ। ਨਿਰੇ ਅਰਸ਼ਾਂ ਤੋਂ ਉਤਰੀ ਪਰੀ ਲੱਗ ਰਹੀ ਸੀ। ਕੁਲਵੀਰ ਨੂੰ ਇੱਦਾਂ ਆਪਣੇ ਵੱਲ ਦੇਖਦੇ ਹੋਏ ਉਸਨੇ ਸੰਗਦੀ ਨੇ ਨੀਵੀਂ ਪਾ ਲਈ।
ਹੋਈ, ਚੰਗਾ ਤਾਇਆ ਜੀ, ਹੁਣ ਸਾਨੂੰ ਚੱਲਣਾ ਚਾਹੀਦਾ ਹੈ, ਮੁੜਨਾ ਵੀ ਆ ਫਿਰ ਟਾਈਮ ਨਾਲ। ਤਾਈ, ਪੁੱਤ ਧਿਆਨ ਨਾਲ ਜਾਣਾ, ਪਹੁੰਚ ਕੇ ਖ਼ਬਰ ਕਰ ਦੇਣਾ। ਹਰਲੀਨ, ਕੁਲਵੀਰ ਮੇਰੀ ਐਕਟਿਵਾ 'ਤੇ ਚੱਲਦੇ ਹਾਂ, ਨਾਲੇ ਇਸਦੀ ਸਰਵਿਸ ਵੀ ਕਰਵਾਉਣ ਵਾਲੀ ਆ, ਸ਼ਹਿਰ ਜਾਣਾ ਤਾਂ ਹੈ ਹੀ, ਲੱਗਦੇ ਹੱਥੀਂ ਇਹ ਕੰਮ ਵੀ ਹੋ ਜਾਊ। ਕਾਲਾ, ਚਲੋ ਜਿਵੇਂ ਤੁਹਾਡੀ ਮਰਜ਼ੀ ਜੀ। ਕਾਲੇ ਨੇ ਸੈਲਫ ਮਾਰ ਕੇ ਐਕਟਿਵਾ ਸਟਾਰਟ ਕੀਤੀ ਤੇ ਹਰਲੀਨ ਉਸਦੇ ਪਿੱਛੇ ਚੁੰਨੀ ਸਾਂਭਦੀ ਹੋਈ ਬੈਠ ਗਈ ਤੇ ਉਹ ਦੋਵੇਂ ਚੱਲ ਪਏ ਸ਼ਹਿਰ ਵੱਲ ਨੂੰ। ਪਿੰਡ ਦੀ ਟੁੱਟੀ ਹੋਈ ਸੜਕ 'ਤੇ ਉਹ ਹੌਲੀ-ਹੌਲੀ ਜਾ ਰਹੇ ਸਨ। ਪਿੱਛੇ ਬੈਠੀ ਡਿੱਗ ਡੋਲੇ ਖਾ ਰਹੀ ਸੀ ਤਾਂ ਹਰਲੀਨ ਨੇ ਕਾਲੇ ਦੇ ਮੋਢੇ 'ਤੇ ਹੱਥ ਰੱਖ ਲਿਆ। ਪਿੰਡ ਵਾਲੀ ਰੋਡ ਤੋਂ ਜਦ ਉਹ ਸ਼ਹਿਰ ਵਾਲੀ ਸਾਫ਼ ਪੱਧਰੀ ਰੋਡ 'ਤੇ ਚੜ੍ਹੇ ਤਾਂ ਹਰਲੀਨ ਕਹਿਣ ਲੱਗੀ, ਕੁਲਵੀਰ ਇਹ ਦੱਸੋ, ਜਦ ਮੈਂ ਤਿਆਰ ਹੋ ਕੇ ਬਾਹਰ ਆਈ ਸੀ ਇੰਨੇ ਗੌਰ ਨਾਲ ਕੀ ਦੇਖ ਰਹੇ ਸੀ? ਕੁਲਵੀਰ, ਸੱਚ ਦੱਸਾਂ ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਮੇਰੇ ਸੰਜੋਗ ਇੰਨੀ ਸੋਹਣੀ ਤੇ ਸਮਝਦਾਰ ਕੁੜੀ ਨਾਲ ਜੁੜਨਗੇ ਤੇ ਅੱਜ ਜਦ ਤੁਹਾਨੂੰ ਤਿਆਰ ਹੋ ਕੇ ਜਦ ਆਉਂਦੀ ਨੂੰ ਦੇਖਿਆ ਤਾਂ ਮੈਨੂੰ ਇਹ ਦੇਖ ਕੇ ਮੇਰੇ ਦਿਲ 'ਚ ਵਿਆਹ ਵਾਲੀ ਫੀਲਿੰਗ ਆ ਰਹੀ ਸੀ। ਹਰਲੀਨ, ਅੱਛਾ ਜੀ, ਮੁੰਡਾ ਵਿਆਹ ਵਾਲੀਆਂ ਵੀ ਫੀਲਿੰਗਾਂ ਵੀ ਲੈਣ ਲੱਗ ਪਿਆ ਆ। ਉਸਦੇ ਮੋਢੇ 'ਤੇ ਹਲਕਾ ਜਿਹਾ ਮਾਰਦੇ ਹੋਏ ਕਿਹਾ, ਤੁਹਾਨੂੰ ਪਤਾ ਮੈਨੂੰ ਉਦੋਂ ਕਿੰਨੀ ਸ਼ਰਮ ਆ ਰਹੀ ਸੀ ਉਦੋਂ ਤੁਸੀਂ ਇੱਦਾਂ ਦੇਖ ਰਹੇ ਸੀ। ਕੁਲਵੀਰ ਸੰਗਦਾ ਹੋਇਆ, ਨਹੀਂ ਜੀ, ਉਹ ਤਾਂ ਬਸ ਮੂੰਹੋਂ ਨਿਕਲ ਫੀਲਿੰਗ ਵਾਲੀ ਗੱਲ। ਹਰਲੀਨ, ਜਾਣਦੀ ਹਾਂ ਮੈਂ ਸਭ ਜੀ, ਇੰਨੀ ਵੀ ਅਣਜਾਣ ਨਹੀਂ। ਉਸਦੇ ਮੋਢੇ 'ਤੇ ਸਿਰ ਰੱਖ ਲਿਆ ਤੇ ਜੱਫੀ ਪਾ ਕੇ ਬੈਠ ਗਈ। ਕੁਲਵੀਰ, ਹਰਲੀਨ ਸਹੀ ਹੋ ਕੇ ਬੈਠੋ, ਇੱਦਾਂ ਨਾ ਜੱਫੀ ਪਾਓ, ਚੰਗਾ ਨਹੀਂ ਲੱਗਦਾ, ਕੋਈ ਦੇਖ ਲਵੇਗਾ ਤਾਂ ਕੀ ਕਹੇਗਾ? ਹਰਲੀਨ ਖਿੱਝਦੀ ਹੋਈ, ਇੱਕ ਨਾ ਤੂੰ ਮੁੰਡਾ ਹੋ ਕੇ ਇੰਨਾ ਡਰਦਾ ਰਹਿੰਦਾ ਆ, ਲੋਕਾਂ ਦਾ ਕੀ ਆ, ਉਹਨਾਂ ਦਾ ਤਾਂ ਕੰਮ ਹੀ ਆ ਦੇਖਣਾ ਤੇ ਗੱਲਾਂ ਬਣਾਉਣੀਆਂ, ਇਹਨਾਂ ਨੂੰ ਹੋਰ ਕੋਈ ਕੰਮ ਵੀ ਆ ਕਿ ਨਹੀਂ? ਕਿ ਇਹਨਾਂ ਲੋਕਾਂ ਤੋਂ ਡਰ ਕੇ ਅਸੀਂ ਆਪਣੀ ਜ਼ਿੰਦਗੀ ਦਾ ਆਨੰਦ ਵੀ ਮਾਣਨਾ ਛੱਡ ਦਈਏ? ਕੁਲਵੀਰ ਉਸਦਾ ਹੱਥ ਫੜ ਕੇ ਆਪਣੀ ਕਮਰ 'ਤੇ ਰੱਖਦਿਆਂ, ਅੱਛਾ ਲਓ, ਹੁਣ ਤਾਂ ਖੁਸ਼ ਹੋ ਨਾ? ਹਰਲੀਨ ਹੱਸ ਕੇ, ਹਾਂਜੀ ਬਹੁਤ ਜ਼ਿਆਦਾ, ਤੇ ਕੱਸ ਕੇ ਉਸ ਨੂੰ ਜੱਫੀ ਪਾ ਲੈਂਦੀ ਆ। ਗੱਲ ਕਰਦੇ ਕਰਦੇ ਉਹ ਕਦ ਸ਼ਹਿਰ ਪਹੁੰਚ ਗਏ ਉਹਨਾਂ ਨੂੰ ਪਤਾ ਹੀ ਨਾ ਲੱਗਿਆ। ਕਾਲੇ ਨੇ ਜਾ ਕੇ ਡੋਰ ਬੈਲ ਵਜਾਈ ਤੇ ਹਰਲੀਨ ਨੂੰ ਅੱਗੇ ਕਰ ਆਪ ਸਾਈਡ 'ਤੇ ਛੁਪ ਕੇ ਖੜ੍ਹ ਗਿਆ। ਭਾਬੀ ਆਈ ਤੇ ਉਸਨੇ ਦਰਵਾਜ਼ਾ ਖੋਲ੍ਹਿਆ ਤੇ ਰੋਹਬਦਾਰ ਆਵਾਜ਼ 'ਚ ਪੁੱਛਣ ਲੱਗੀ, ਹਾਂਜੀ ਕੌਣ ਏ ਤੂੰ ਤੇ ਕਿਸ ਨੂੰ ਮਿਲਣਾ ਆ? ਜਾਣਬੁੱਝ ਕੇ ਅਣਜਾਣ ਬਣਨ ਦੀ ਐਕਟਿੰਗ ਕਰਦੀ ਹੋਈ। ਹਰਲੀਨ ਘਬਰਾਉਂਦੀ ਹੋਈ, ਜੀ ਜੀ ਮੈਂ ਉਹ। ਭਾਬੀ ਨੇ ਉਸ ਨੂੰ ਘਬਰਾਉਂਦੀ ਨੂੰ ਦੇਖ ਕੇ ਉਸ ਨੂੰ ਅੰਦਰ ਆਉਣ ਨੂੰ ਕਿਹਾ ਤੇ ਗੇਟ ਬੰਦ ਕਰ ਲਿਆ। ਮਗਰੇ ਹੀ ਕਾਲਾ ਦਰਵਾਜ਼ਾ ਖਟਖਟਾਉਣ ਲੱਗ ਪਿਆ। ਭਾਬੀ, ਇਹ ਕੀ ਆ, ਮੈਨੂੰ ਵੀ ਤਾਂ ਅੰਦਰ ਆਉਣ ਦਿਓ ਨਾ। ਭਾਬੀ, ਨਾ ਵੇ ਦਿਉਰਾ, ਤੂੰ ਕੀ ਲੈਣਾ ਆ ਅੰਦਰ ਆ ਕੇ ਸਾਡੀ ਦਰਾਣੀ ਜਠਾਣੀ 'ਚ ਗੱਲਾਂ 'ਚ, ਦੇਖ ਤਾਂ ਇਹ ਵਿਚਾਰੀ ਕਿੰਨੀ ਘਬਰਾਈ ਆ। ਪਹਿਲਾਂ ਹੀ ਤੂੰ ਨਾ ਇੱਕ ਕੰਮ ਕਰ, ਵਾਪਸ ਚਲਾ ਜਾ, ਸ਼ਾਮ ਨੂੰ ਆ ਜਾਈਂ ਲੈਣ ਇਸ ਨੂੰ, ਹੱਸਦੀ ਹੋਈ ਕਹਿਣ ਲੱਗੀ।
ਕਾਲਾ, ਲੈ ਭਾਬੀ ਐਵੇਂ ਥੋੜ੍ਹਾ ਹੁੰਦਾ, ਖੋਲ੍ਹੋ ਵੀ ਹੁਣ ਗੇਟ। ਭਾਬੀ ਨੇ ਗੇਟ ਖੋਲ੍ਹਿਆ ਤਾਂ ਕਾਲਾ ਕਹਿਣ ਲੱਗਾ, ਮਾਫ਼ ਕਰ ਦਿਓ ਜੀ, ਅੱਗੇ ਤੋਂ ਨਹੀਂ ਕਰਦਾ ਇੱਦਾਂ ਦਾ ਕੁਝ। ਭਾਬੀ ਫਿਰ ਉਹਨਾਂ ਨੂੰ ਅੰਦਰ ਲੈ ਗਈ ਤੇ ਹਾਲ 'ਚ ਸੋਫਿਆਂ 'ਤੇ ਬੈਠ ਕੇ ਫਿਰ ਉਹ ਕਹਿਣ ਲੱਗੇ, ਹਰਲੀਨ ਤੂੰ ਨਾ ਪਹਿਲਾਂ ਸ਼ਾਂਤ ਹੋ, ਦੇਖ ਕਿੰਨੀ ਨਰਵਸ ਹੋਈ ਆ। ਇੰਨਾ ਆਖ ਭਾਬੀ ਕਿਚਨ 'ਚ ਚਲੀ ਗਈ ਤੇ ਚਾਹ ਲੈ ਕੇ ਆ ਗਈ। ਭਾਬੀ ਚਾਹ ਫੜਾਉਂਦੇ ਹੋਏ, ਕੁਲਵੀਰ ਤੂੰ ਮੈਨੂੰ ਝੂਠ ਕਿਉਂ ਬੋਲਿਆ ਸੀ? ਭਾਬੀ, ਮੈਂ ਕਿਹੜਾ ਝੂਠ ਬੋਲਿਆ ਤੁਹਾਨੂੰ? ਭਾਬੀ, ਆਹੀ ਕਿ ਹਰਲੀਨ ਸੋਹਣੀ ਆ। ਇਹ ਤਾਂ ਸੋਹਣੀ ਨਹੀਂ, ਬਹੁਤ ਹੀ ਜ਼ਿਆਦਾ ਸੋਹਣੀ ਆ। ਕਾਲਾ ਹੱਸਦੇ ਹੋਏ, ਭਾਬੀ ਤੁਸੀਂ ਤਾਂ ਇੱਕ ਪਲ ਹੀ ਮੈਨੂੰ ਡਰਾ ਹੀ ਦਿੱਤਾ ਸੀ। ਭਾਬੀ, ਹਰਲੀਨ ਤੂੰ ਵੀ ਕੁਝ ਬੋਲ, ਅਸੀਂ ਤਾਂ ਦਿਓਰ ਭਰਜਾਈ ਗੱਲਾਂ ਕਰਦੇ ਹੀ ਰਹਿੰਦੇ ਹਾਂ, ਤੂੰ ਵੀ ਸੁਣਾ ਕੁਝ। ਹਰਲੀਨ, ਭਾਬੀ ਜਦੋਂ ਤੁਸੀਂ ਗੇਟ ਖੋਲ੍ਹਦੇ ਹੀ ਇੱਧਰ ਰੋਅਬ ਨਾਲ ਬੋਲੇ, ਮੈਂ ਤਾਂ ਸੱਚੀ ਡਰ ਗਈ ਕਿ ਤੁਸੀਂ ਤਾਂ ਚਰਨੋਂ ਭਾਬੀ ਤੋਂ ਵੀ ਜ਼ਿਆਦਾ ਖਤਰਨਾਕ ਲੱਗੇ ਮੈਨੂੰ। ਪਰ ਹੁਣ ਤੁਹਾਡੇ ਨਾਲ ਗੱਲ ਕਰਕੇ ਪਤਾ ਲੱਗਿਆ ਕਿ ਤੁਸੀਂ ਤਾਂ ਬਹੁਤ ਜ਼ਿਆਦਾ ਨਾਈਸ ਹੋ। ਕਾਲਾ, ਭਾਬੀ ਵੀਰਾ ਕਿੱਥੇ ਆ, ਨਜ਼ਰ ਨਹੀਂ ਆ ਰਿਹਾ? ਭਾਬੀ, ਉਹਨਾਂ ਨੇ ਦੁਪਹਿਰੋਂ ਬਾਅਦ ਆਉਣਾ ਹੈ ਘਰ ਤੇ ਤੁਹਾਡੇ ਦੋਵਾਂ ਲਈ ਸਰਪ੍ਰਾਈਜ਼ ਵੀ ਆ ਇੱਕ ਮੇਰੇ ਕੋਲ। ਕਾਲਾ, ਭਾਬੀ ਵੀਰਾ ਕਦ ਕੁ ਆਊ? ਭਾਬੀ, ਲੋ ਮੈਂ ਕਿਵੇਂ ਦੱਸ ਦੇਵਾਂ, ਮੈਨੂੰ ਤਾਂ ਕਹਿੰਦੇ ਸੀ ਆ ਜਾਣਾ ਜਲਦੀ ਹੀ, ਪਤਾ ਨਹੀਂ ਕਿੱਥੇ ਰਹਿ ਗਏ। ਰੁਕ ਮੈਂ ਫੋਨ ਕਰਕੇ ਪੁੱਛਦੀ ਹਾਂ ਤੇਰੇ ਭਾਜੀ ਨੂੰ ਕਿ ਉਹ ਕਿੱਥੇ ਰਹਿ ਗਏ ਨੇ। ਗੁਰਨਾਮ ਫੋਨ ਚੁੱਕ ਕੇ ਕਹਿੰਦਾ ਆ, ਬਸ ਆ ਗਿਆ ਕੁਝ ਦੇਰ ਤੱਕ। ਭਾਬੀ ਦੇ ਚਿਹਰੇ ਦੀ ਖੁਸ਼ੀ ਦੇਖ ਕੇ ਕਾਲਾ ਕਹਿੰਦਾ ਆ, ਭਾਬੀ ਬੜੇ ਖੁਸ਼ ਹੋ, ਮੈਨੂੰ ਤਾਂ ਕੋਈ ਖਾਸ ਹੀ ਗੱਲ ਲੱਗਦੀ ਆ। ਭਾਬੀ, ਹਾਂ ਤੇਰਾ ਵੀਰਾ ਆਉਂਦਾ ਆ, ਉਹਨਾਂ ਆ ਕੇ ਆਪੇ ਹੀ ਦੱਸ ਦੇਣਾ ਆ ਤੁਹਾਨੂੰ। ਕੁਝ ਦੇਰ ਬਾਅਦ ਦਰਵਾਜ਼ੇ 'ਤੇ ਬੈਲ ਵੱਜੀ। ਭਾਬੀ, ਲਓ ਆਪਾਂ ਯਾਦ ਕਰ ਹੀ ਰਹੇ ਸੀ, ਉਹ ਆ ਵੀ ਗਏ, ਤੇ ਉੱਠ ਕੇ ਗੇਟ ਖੋਲ੍ਹਣ ਲਈ ਚਲੇ ਗਏ। ਜਦ ਕਿਰਨ ਗੁਰਨਾਮ ਨਾਲ ਅੰਦਰ ਹਾਲ 'ਚ ਆਈ ਤੇ ਦੋਨਾਂ ਨੇ ਉੱਠ ਕੇ ਸਤਿ ਸ਼੍ਰੀ ਅਕਾਲ ਬੁਲਾਈ। ਗੁਰਨਾਮ, ਪਹਿਲਾਂ ਤਾਂ ਸਭ ਦਾ ਮੂੰਹ ਮਿੱਠਾ ਕਰਵਾਓ, ਬਰਫੀ ਵਾਲਾ ਡੱਬਾ ਕਿਰਨ ਨੂੰ ਫੜਾਉਂਦਿਆਂ ਕਹਿਣ ਲੱਗਾ, ਖਾਸ ਕਰਕੇ ਹਰਲੀਨ ਦਾ, ਬੜੀ ਹੀ ਕਰਮਾਂ ਵਾਲੀ ਆ, ਇਸ ਦੇ ਸਾਡੇ ਘਰ ਪੈਰ ਪੈਂਦੇ ਹੀ ਅੱਜ ਮੇਰੀ ਪ੍ਰਮੋਸ਼ਨ ਹੋ ਗਈ ਆ ਤੇ ਮੈਂ ਬੈਂਕ ਮੈਨੇਜਰ ਬਣ ਗਿਆ ਹਾਂ। ਕਿਰਨ, ਹਾਂ ਸੱਚੀ, ਬਹੁਤ ਬਹੁਤ ਵਧਾਈਆਂ ਜੀ ਫਿਰ ਤਾਂ ਤੁਹਾਨੂੰ, ਤੇ ਪਹਿਲਾਂ ਤੁਸੀਂ ਵੀ ਮੂੰਹ ਮਿੱਠਾ ਕਰੋ, ਮੈਨੂੰ ਵੀ ਇਹ ਰਿਸ਼ਤਾ ਪਸੰਦ ਆ, ਬਰਫੀ ਉਸਦੇ ਮੂੰਹ 'ਚ ਪਾਉਂਦਿਆਂ ਕਿਹਾ। ਤੇ ਫਿਰ ਭਾਬੀ ਨੇ ਕਾਲੇ ਤੇ ਹਰਲੀਨ ਦਾ ਮੂੰਹ ਮਿੱਠਾ ਕਰਵਾਇਆ। ਉਹਨਾਂ ਨੇ ਫਿਰ ਗੁਰਨਾਮ ਵੀਰੇ ਨੂੰ ਵਧਾਈਆਂ ਦਿੱਤੀਆਂ। ਗੁਰਨਾਮ, ਹੋਰ ਕੁਲਵੀਰ ਘਰ ਕਿਵੇਂ ਆ, ਸਾਰੇ ਠੀਕ ਨੇ? ਤੇ ਹਰਲੀਨ ਤੁਸੀਂ ਸੁਣਾਓ, ਕਿੱਦਾਂ ਲੱਗਿਆ ਫਿਰ ਸਾਡਾ ਘਰ ਤੇ ਸਾਡੇ ਘਰ ਦੀ ਹੋਮ ਮਿਨਿਸਟਰ ਦਾ ਸੁਭਾਅ? ਆਖਦਾ ਹੋਇਆ ਉਹ ਸੋਫੇ 'ਤੇ ਬੈਠ ਗਿਆ। ਹਰਲੀਨ, ਹਾਂਜੀ ਭਾਜੀ ਸਭ ਵਧੀਆ ਏ, ਭਾਬੀ ਦਾ ਸੁਭਾਅ ਤਾਂ ਜਿੰਨਾ ਮੈਂ ਸੋਚਿਆ ਸੀ ਉਸ ਤੋਂ ਜ਼ਿਆਦਾ ਵਧੀਆ ਆ। ਫਿਰ ਉਹਨਾਂ ਨੂੰ ਇੱਦਾਂ ਹੀ ਗੱਲਾਂ ਬਾਤਾਂ ਕਰਦੇ ਕਰਦੇ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ। ਕਾਲਾ ਤੇ ਗੁਰਨਾਮ ਅੰਦਰ ਬੈਠੇ ਗੱਲਾਂ ਮਾਰਦੇ ਰਹੇ ਤੇ ਹਰਲੀਨ ਭਾਬੀ ਨਾਲ ਕੰਮ ਕਰਵਾਉਣ ਲਈ ਕਿਚਨ 'ਚ ਚਲੀ ਗਈ।
ਭਾਬੀ ਨੂੰ ਹੌਲੀ-ਹੌਲੀ ਕੰਮ ਕਰਦੇ ਦੇਖ ਹਰਲੀਨ ਕਹਿਣ ਲੱਗੀ, ਭਾਬੀ, ਇੱਦਾਂ ਤਾਂ ਬਹੁਤ ਟਾਈਮ ਲੱਗ ਜਾਣਾ ਆ, ਤੁਸੀਂ ਇੱਕ ਮਿੰਟ ਇੱਧਰ ਆਓ ਤੇ ਮੈਨੂੰ ਦੱਸੋ ਕੀ ਬਣਾਉਣਾ ਹੈ ਅੱਜ। ਖਾਣਾ ਮੈਂ ਬਣਾਉਂਦੀ ਹਾਂ, ਤੁਸੀਂ ਬਸ ਮੈਨੂੰ ਜੋ ਜੋ ਸਮਾਨ ਚਾਹੀਦਾ ਆ ਨਾ ਫੜਾਈ ਜਾਣਾ। ਤੇ ਹਰਲੀਨ ਨੇ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ। ਮਿੰਟੋ ਮਿੰਟੀ ਫੁਰਤੀ ਨਾਲ ਉਸਨੇ ਸਭ ਕੁਝ ਬਣਾ ਮਾਰਿਆ ਤੇ ਭਾਬੀ ਉਸਦੇ ਹੱਥਾਂ ਵੱਲ ਹੀ ਦੇਖਦੀ ਰਹਿ ਗਈ। ਨਾਲ ਹੀ ਉਹਨਾਂ ਕੁਝ ਵਧੀਆ ਜਿਹੇ ਟਿਪਸ ਵੀ ਦਿੱਤੇ ਖਾਣਾ ਜਲਦੀ ਬਣਾਉਣ ਦੇ। ਤੇ ਫਿਰ ਜਦੋਂ ਉਹਨਾਂ ਨੂੰ ਖਾਣਾ ਟੇਸਟ ਕਰਨ ਲਈ ਕਿਹਾ ਤਾਂ ਟੇਸਟ ਕਰਕੇ ਕਹਿਣ ਲੱਗੇ, ਵਾਹ, ਕਮਾਲ ਹੀ ਕਰਤੀ ਤੂੰ ਤਾਂ ਹਰਲੀਨ, ਇਹ ਤਾਂ ਬਹੁਤ ਹੀ ਟੇਸਟੀ ਆ, ਇੰਨਾ ਸਵਾਦ ਤਾਂ ਕਦੇ ਮੇਰੇ ਤੋਂ ਨਹੀਂ ਬਣਿਆ ਖਾਣਾ, ਕਿੱਥੋਂ ਸਿੱਖਿਆ ਆ ਤੂੰ ਇੰਨਾ ਵਧੀਆ ਖਾਣਾ ਬਣਾਉਣਾ? ਹਰਲੀਨ, ਭਾਬੀ, ਮੈਨੂੰ ਖਾਣਾ ਬਣਾਉਣਾ ਸ਼ੁਰੂ ਤੋਂ ਹੀ ਬਹੁਤ ਪਸੰਦ ਆ ਤੇ ਜਦ ਮੈਂ ਕਾਲਜ ਪੜ੍ਹਦੀ ਸੀ ਤਾਂ ਫ੍ਰੀ ਟਾਈਮ 'ਚ ਮੈਂ ਕੁਕਿੰਗ ਦੀਆਂ ਕਲਾਸਾਂ ਲਗਾਇਆ ਕਰਦੀ ਸੀ, ਬਸ ਇੱਦਾਂ ਹੀ ਸਿੱਖ ਗਈ। ਭਾਬੀ, ਬਹੁਤ ਵਧੀਆ ਬਣਾਇਆ ਆ ਖਾਣਾ ਸੱਚੀ, ਚਲੋ ਹੁਣ ਜਲਦੀ ਨਾਲ ਖਾਣਾ ਪਰੋਸਣ ਦੀ ਤੂੰ ਤਿਆਰੀ ਕਰ, ਮੈਂ ਆਈ। ਫਿਰ ਭਾਬੀ ਨੇ ਖਾਣਾ ਲਿਜਾ ਕੇ ਟੇਬਲ 'ਤੇ ਲਗਾ ਦਿੱਤਾ ਤੇ ਗੁਰਨਾਮ ਤੇ ਕੁਲਵੀਰ ਨੂੰ ਬੁਲਾ ਲਿਆ ਖਾਣੇ ਲਈ। ਸਾਰੇ ਆ ਕੇ ਟੇਬਲ ਦੇ ਦੁਆਲੇ ਬੈਠ ਗਏ ਤੇ ਭਾਬੀ ਨੇ ਸਭ ਨੂੰ ਖਾਣਾ ਪਰੋਸਿਆ। ਜਦ ਗੁਰਨਾਮ ਨੇ ਪਹਿਲੀ ਬੁਰਕੀ ਮੂੰਹ 'ਚ ਪਾਈ ਤਾਂ ਕਿਹਾ ਕਿ ਕਿਰਨ, ਇਹ ਖਾਣਾ ਤੂੰ ਬਣਾਇਆ ਆ ਕਿ ਬਾਹਰੋਂ ਮੰਗਵਾਇਆ ਆ? ਕਿਰਨ, ਕਿਉਂ, ਮੈਂ ਬਾਹਰੋਂ ਕਿਉਂ ਮੰਗਵਾਊਂ? ਕੀ ਮੈਂ ਇੰਨਾ ਸਵਾਦ ਬਣਾ ਨਹੀਂ ਸਕਦੀ? ਗੁਰਨਾਮ, ਨਹੀਂ, ਮੈਂ ਤਾਂ ਕਿਹਾ ਸੀ ਕਿਉਂਕਿ ਅੱਜ ਖਾਣੇ ਦਾ ਟੇਸਟ ਵੀ ਵੱਖਰਾ ਹੀ ਆ ਤੇ ਕੁਝ ਜ਼ਿਆਦਾ ਹੀ ਸਵਾਦ ਆ। ਕਿਰਨ, ਅੱਛਾ ਜੀ, ਵੈਸੇ ਖਾਣਾ ਪਤਾ ਕਿਸ ਨੇ ਬਣਾਇਆ ਹੈ ਅੱਜ? ਗੁਰਨਾਮ, ਨਹੀਂ ਪਤਾ, ਦੱਸੋ। ਕਿਰਨ, ਇਹ ਸਾਰਾ ਖਾਣਾ ਅੱਜ ਹਰਲੀਨ ਨੇ ਬਣਾਇਆ ਆ। ਕੁਲਵੀਰ ਤੇ ਗੁਰਨਾਮ ਨੇ ਇਕੱਠਿਆਂ ਨੇ ਕਿਹਾ, ਸੱਚੀ? ਕਿਰਨ, ਮੁੱਚੀ। ਕੁਲਵੀਰ, ਤੇਰੀ ਤਾਂ ਲੋਟਰੀ ਲੱਗ ਗਈ ਆ, ਹਰਲੀਨ ਨੂੰ ਛੇੜਦੀ ਹੋਈ ਕਹਿਣ ਲੱਗੀ। ਹਰਲੀਨ ਸੰਗਦੀ ਸ਼ਰਮਾਉਂਦੀ ਹੋਈ ਨੀਵੀਂ ਪਾਈ ਥੱਲੇ ਦੇਖਦੀ ਰਹੀ। ਗੁਰਨਾਮ, ਹਰਲੀਨ, ਇੱਕ ਮਿੰਟ ਇੱਧਰ ਮੇਰੇ ਕੋਲ ਆਓ। ਜਦੋਂ ਉਹ ਉੱਠ ਕੇ ਉਹਨਾਂ ਕੋਲ ਗਈ ਤਾਂ ਗੁਰਨਾਮ ਨੇ 500 ਰੁਪਏ ਉਸਦੇ ਹੱਥ 'ਤੇ ਰੱਖਦਿਆਂ ਕਿਹਾ ਕਿ ਪਹਿਲੀ ਵਾਰੀ ਸਾਡੇ ਘਰ ਆਈ ਏਂ ਤੇ ਇੰਨਾ ਸਵਾਦ ਖਾਣਾ ਬਣਾਇਆ ਆ, ਸ਼ਗਨ ਤਾਂ ਬਣਦਾ ਆ। ਹਰਲੀਨ ਮਨ੍ਹਾ ਕਰਦੀ ਰਹੀ ਕਿ ਰਹਿਣ ਦਿਓ, ਘੱਟ ਕਰ ਦਿਓ, ਪਰ ਗੁਰਨਾਮ ਨਾ ਮੰਨਿਆ ਤੇ ਆਖਿਰ ਹਰਲੀਨ ਨੂੰ ਮੰਨਣਾ ਹੀ ਪਿਆ। ਖਾਣਾ ਖਾ ਕੇ ਸਾਰੇ ਫ੍ਰੀ ਹੋ ਕੇ ਗੱਲਾਂ ਬਾਤਾਂ ਮਾਰਨ ਲੱਗ ਪਏ। ਜਦ 4 ਕੁ ਵੱਜਣ ਲੱਗੇ ਤਾਂ ਉਹ ਚਾਹ ਪੀ ਕੇ ਤੁਰਨ ਲੱਗੇ ਤਾਂ ਭਾਬੀ ਨੇ ਹਰਲੀਨ ਨੂੰ ਸ਼ਗਨ 'ਚ ਸੂਟ ਉੱਤੇ 500 ਰੁਪਏ ਰੱਖ ਕੇ ਉਸਦੀ ਝੋਲੀ 'ਚ ਪਾ ਕੇ ਗਲ ਨਾਲ ਲਾ ਕੇ ਪਿਆਰ ਦਿੱਤਾ ਤੇ ਕੁਝ ਪੈਸੇ ਦਿੰਦਿਆਂ ਕਿਹਾ ਕਿ ਘਰ ਜਾਂਦੇ ਹੋਏ ਕੁਝ ਮਿੱਠਾ ਲੈ ਕੇ ਜਾਣਾ ਸਭ ਲਈ। ਕਾਲਾ ਗੁਰਨਾਮ ਨੂੰ, ਵੀਰੇ, ਸਾਨੂੰ ਉਹ ਏਜੰਸੀ ਤੱਕ ਛੱਡ ਦਿਓ, ਉਹ ਹਰਲੀਨ ਦੀ ਐਕਟਿਵਾ ਦਿੱਤੀ ਹੋਈ ਆ ਉੱਥੇ ਸਰਵਿਸ ਕਰਵਾਉਣ ਲਈ, ਉਹ ਚੱਕਣੀ ਆ।
ਉਹ ਗੁਰਨਾਮ ਨਾਲ ਗੱਡੀ 'ਚ ਏਜੰਸੀ ਵੱਲ ਨੂੰ ਚੱਲ ਪੈਂਦੇ ਆ ਤੇ ਪਹੁੰਚ ਕੇ ਕਾਲਾ ਅੰਦਰ ਚਲਾ ਜਾਂਦਾ ਆ ਐਕਟਿਵਾ ਲੈਣ ਤੇ ਗੁਰਨਾਮ ਹਰਲੀਨ ਨੂੰ ਕਹਿਣ ਲੱਗਾ, ਹਰਲੀਨ, ਹੁਣ ਤੂੰ ਹੀ ਇਸ ਨੂੰ ਸਮਝਾਈਂ ਕੁਝ। ਮੈਂ ਤਾਂ ਬਹੁਤ ਵਾਰੀ ਕਿਹਾ ਆ ਇਸ ਨੂੰ ਕਿ ਪੜ੍ਹਿਆ ਲਿਖਿਆ ਆ ਤੂੰ, ਕੋਈ ਨੌਕਰੀ ਦਾ ਫਾਰਮ ਵਗੈਰਾ ਹੀ ਭਰ ਦਿਆ ਕਰ। ਕੀ ਪਤਾ ਹੁੰਦਾ ਬੰਦੇ ਦੀ ਕਿਸਮਤ ਦਾ ਕਦੋਂ ਪਲਟਾ ਮਾਰ ਜਾਏ। ਜੇ ਇਹ ਕਿਤੇ ਕੰਮ ਧੰਦੇ ਲੱਗ ਗਿਆ ਤਾਂ ਕੱਲ੍ਹ ਨੂੰ ਇਸ ਨੂੰ ਵੀ ਤਰੱਕੀ ਕਰਦੇ ਦੇਖ ਸਾਨੂੰ ਵੀ ਖੁਸ਼ੀ ਹੋਏਗੀ, ਪਰ ਇਹ ਮੇਰੀ ਸੁਣਦਾ ਹੀ ਨਹੀਂ। ਸ਼ਾਇਦ ਡੰਗਰਾਂ ਨਾਲ ਰਹਿ ਰਹਿ ਕੇ ਇਹ ਵੀ ਡੰਗਰ ਬਣਦਾ ਜਾ ਰਿਹਾ ਆ। ਹੁਣ ਤੂੰ ਹੀ ਇਸ ਨੂੰ ਬੰਦਾ ਬਣਾਈਂ। ਹਰਲੀਨ ਇੰਨੀ ਗੱਲ ਸੁਣ ਕੇ ਹੱਸ ਪੈਂਦੀ ਆ ਤੇ ਸਿਰ ਹਿਲਾ ਕੇ ਹਾਮੀ ਭਰ ਦਿੰਦੀ ਆ। ਗੁਰਨਾਮ, ਦੇਖ ਹਰਲੀਨ, ਮੈਨੂੰ ਆਪਣਾ ਜੇਠ ਨਹੀਂ ਵੱਡਾ ਭਰਾ ਹੀ ਸਮਝੀਂ। ਕਦੇ ਵੀ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਬੇਝਿਜਕ ਮੈਨੂੰ ਦੱਸਣਾ ਤੇ ਉਸਦੇ ਸਿਰ 'ਤੇ ਹੱਥ ਰੱਖ ਪਿਆਰ ਦਿੰਦਾ ਹੋਇਆ ਕਿਹਾ। ਕਿਰਨ, ਹੁਣੇ ਨਾ ਵਿਚਾਰੀ 'ਤੇ ਨਾ ਬੋਝ ਪਾਈ ਜਾਓ, ਵਿਆਹ ਤਾਂ ਹੋ ਜਾਣ ਦਿਓ, ਆਪੇ ਸਾਂਭ ਲੈਣਾ ਆ ਇਸਨੇ ਸਭ ਕੁਝ। ਬਹੁਤ ਸਿਆਣੀ ਆ, ਕਹਿਣ ਦੀ ਲੋੜ ਹੀ ਨਹੀਂ ਪੈਣੀ। ਇੰਨੇ ਨੂੰ ਕਾਲਾ ਐਕਟਿਵਾ ਲੈ ਕੇ ਆ ਜਾਂਦਾ ਹੈ ਤੇ ਉਹ ਦੋਵੇਂ ਫਿਰ ਵਿਦਾ ਲੈ ਕੇ ਚੱਲ ਪੈਂਦੇ ਨੇ। ਰਸਤੇ 'ਚ ਜਾਂਦਿਆਂ ਦਾ ਹਰਲੀਨ ਦਾ ਮਨ ਆਈਸਕ੍ਰੀਮ ਖਾਣ ਨੂੰ ਕਰਦਾ ਹੈ ਤਾਂ ਉਹ ਇੱਕ ਆਈਸਕ੍ਰੀਮ ਸ਼ਾਪ 'ਤੇ ਰੁਕਦੇ ਆ ਤੇ ਕਾਲਾ ਅੰਦਰ ਚਲਾ ਜਾਂਦਾ ਆ ਆਈਸਕ੍ਰੀਮ ਲੈਣ। ਉੱਥੇ ਖੜ੍ਹੇ ਕੁਝ ਮੁੰਡੇ ਉਸਦੇ ਰੰਗ ਢੰਗ ਤੇ ਪਹਿਰਾਵੇ ਨੂੰ ਲੈ ਕੇ ਉਸਦਾ ਮਜ਼ਾਕ ਉਡਾਉਣ ਲੱਗ ਜਾਂਦੇ ਆ। ਹਰਲੀਨ ਜਦ ਇਹ ਸਭ ਸ਼ੀਸ਼ੇ ਰਾਹੀਂ ਦੇਖਦੀ ਆ ਤਾਂ ਉਹ ਅੰਦਰ ਆਉਂਦੀ ਆ ਤੇ ਕਾਲੇ ਦੀਆਂ ਬਾਹਾਂ 'ਚ ਬਾਂਹ ਪਾਉਂਦੇ ਹੋਏ ਝੂਠੇ ਜਿਹੇ ਗੁੱਸੇ ਨਾਲ ਕਹਿਣ ਲੱਗੀ, ਤੁਸੀਂ ਹਾਲੇ ਤੱਕ ਇੱਥੇ ਖੜ੍ਹੇ ਹੋ? ਮੈਂ ਤੁਹਾਡਾ ਬਾਹਰ ਕਦੋਂ ਦਾ ਇੰਤਜ਼ਾਰ ਕਰ ਰਹੀ ਹਾਂ। ਤੇ ਇਹ ਕੌਣ ਨੇ, ਤੁਹਾਡੇ ਦੋਸਤ ਨੇ? ਇੰਨੀ ਗੱਲ ਸੁਣਦੇ ਹੀ ਉਹ ਸਭ ਤਿੱਤਰ ਹੋ ਗਏ। ਉੱਥੋਂ ਹਰਲੀਨ ਆਈਸਕ੍ਰੀਮ ਲੈ ਕੇ ਉਸਦੇ ਨਾਲ ਬਾਹਰ ਵੱਲ ਨੂੰ ਚੱਲ ਪਈ। ਰਸਤੇ 'ਚ ਜਾਂਦਿਆਂ ਹੋਇਆਂ ਹਰਲੀਨ ਕੁਲਵੀਰ ਨੂੰ ਕਹਿਣ ਲੱਗੀ, ਤੁਸੀਂ ਚੁੱਪ ਕਰਕੇ ਕਿਉਂ ਖੜ੍ਹੇ ਸੀ? ਕੁਝ ਬੋਲੇ ਕਿਉਂ ਨਹੀਂ ਉਹਨਾਂ ਨੂੰ ਜਦੋਂ ਉਹ ਤੁਹਾਡਾ ਮਜ਼ਾਕ ਉਡਾ ਰਹੇ ਸੀ? ਦੇਖੋ ਕੁਲਵੀਰ, ਇਹ ਦੁਨੀਆ ਡਰਦਿਆਂ ਨੂੰ ਡਰਾਉਂਦੀ ਆ ਤੇ ਤਕੜੇ ਦੇ ਪੈਰੀਂ ਹੱਥ ਲਾਉਂਦੀ ਆ। ਅੱਗੇ ਤੋਂ ਜੇ ਕੋਈ ਇੱਦਾਂ ਕਰਦਾ ਆ ਤੁਹਾਡੇ ਨਾਲ ਤਾਂ ਜਵਾਬ ਦੇਣਾ, ਚੁੱਪ ਨਹੀਂ ਰਹਿਣਾ। ਗੱਲਾਂ ਕਰਦੇ ਕਰਦੇ ਉਹ ਪਿੰਡ ਪਹੁੰਚ ਗਏ ਤੇ ਜਦ ਹਰਲੀਨ ਐਕਟਿਵਾ ਤੋਂ ਉਤਰ ਕੇ ਅੰਦਰ ਜਾਣ ਲੱਗੀ ਤਾਂ ਕਾਲੇ ਨੇ ਉਸਦਾ ਹੱਥ ਫੜ ਲਿਆ। ਹਰਲੀਨ, ਕੀ ਕਰ ਰਹੇ ਹੋ? ਹੱਥ ਛੱਡੋ, ਕੋਈ ਦੇਖ ਲਵੇਗਾ। ਕਾਲਾ, ਅੱਛਾ ਜੀ, ਉੱਦਾਂ ਤਾਂ ਹਮੇਸ਼ਾ ਮੈਨੂੰ ਹਿੰਮਤ ਦਿੰਦੇ ਰਹਿੰਦੇ ਹੋ, ਹੁਣ ਜਨਾਬ ਦੀ ਆਪਣੀ ਹਿੰਮਤ ਕਿੱਥੇ ਗਈ? ਹਰਲੀਨ, ਹਰ ਇੱਕ ਗੱਲ ਦੀ ਆਪਣੀ ਜਗ੍ਹਾ 'ਤੇ ਟਾਈਮ ਹੁੰਦਾ ਕੁਲਵੀਰ, ਤੇ ਇਹ ਟਾਈਮ ਤੇ ਜਗ੍ਹਾ ਦੋਵੇਂ ਠੀਕ ਨਹੀਂ। ਉਦੋਂ ਸ਼ੋਪ ਵਿੱਚ ਵੀ ਮੈਂ ਹੀ ਆ ਕੇ ਤੁਹਾਡਾ ਹੱਥ ਫੜਿਆ ਸੀ, ਯਾਦ ਆ? ਤੁਸੀਂ ਤਾਂ ਡਰਦੇ ਹੋਏ ਮੇਰੇ ਤੋਂ ਦੂਰ ਦੂਰ ਜਾ ਰਹੇ ਸੀ। ਜੇ ਪਿਆਰ ਕਰਦੇ ਹੋ ਨਾ ਸਰਦਾਰ ਜੀ, ਤਾਂ ਸਾਰਿਆਂ ਸਾਹਮਣੇ ਮੇਰੇ ਹੱਥ ਵੀ ਫੜਨ ਦੀ ਹਿੰਮਤ ਰੱਖੋ। ਹੱਥ ਛੁਡਾ ਕੇ ਹੱਸਦੀ ਹੋਈ ਅੰਦਰ ਚਲੀ ਗਈ। ਕਾਲਾ ਵੀ ਮਗਰ ਹੀ ਅੰਦਰ ਚਲਾ ਗਿਆ।
ਕਾਲਾ ਅੰਦਰ ਆ ਕੇ ਤਾਈ ਕੋਲ ਬੈਠ ਗਿਆ ਤੇ ਹਰਲੀਨ ਤਾਈ ਨੂੰ ਬੁਲਾ ਕੇ ਅੰਦਰ ਤਾਈ ਕੋਲ ਚਲੀ ਗਈ। ਜਾ ਕੇ ਖੁਸ਼ ਹੋਈ ਤੇ ਤਾਈ ਨੂੰ ਪਿੱਛੋਂ ਜਾ ਕੇ ਘੁੱਟ ਕੇ ਜੱਫੀ ਪਾ ਲਈ ਤੇ ਤਾਈ ਉਸ ਨੂੰ ਪਿਆਰ ਦਿੰਦੇ ਹੋਏ, ਪੁੱਤ ਬੜੀ ਖੁਸ਼ੀ ਝਲਕ ਰਹੀ ਹੈ ਅੱਜ ਤੇਰੇ ਚਿਹਰੇ ਤੋਂ, ਲੱਗਦਾ ਆ ਕਿਰਨ ਨੇ ਤੁਹਾਡੇ ਰਿਸ਼ਤੇ 'ਤੇ ਮੋਹਰ ਲਗਾ ਦਿੱਤੀ ਆ। ਹਰਲੀਨ, ਹਾਂਜੀ ਤਾਈ ਜੀ, ਸਹੀ ਕਿਹਾ, ਅੱਜ ਮੈਂ ਬਹੁਤ ਖੁਸ਼ ਹਾਂ। ਇੱਦਾਂ ਲੱਗਦਾ ਆ ਜਿਵੇਂ ਸਾਰੇ ਜਹਾਨ ਦੀਆਂ ਖੁਸ਼ੀਆਂ ਮੇਰੀ ਝੋਲੀ 'ਚ ਪੈ ਗਈਆਂ ਹੋਣ। ਤਾਈ, ਚੱਲ ਪੁੱਤ ਬਹੁਤ ਚੰਗੀ ਗੱਲ ਆ ਫਿਰ ਤਾਂ, ਬਹੁਤ ਸੋਹਣਾ ਹੋਇਆ। ਹੋਰ ਕਿਵੇਂ ਸੀ ਉਹ ਸਾਰੇ, ਠੀਕ ਠਾਕ ਨੇ? ਹਰਲੀਨ, ਹਾਂਜੀ ਉਹ ਸਭ ਠੀਕ ਠਾਕ ਨੇ ਤੇ ਗੁਰਨਾਮ ਭਾਜੀ ਨਾ ਹੁਣ ਬੈਂਕ ਮੈਨੇਜਰ ਬਣ ਗਏ। ਤਾਈ, ਬਹੁਤ ਵਧੀਆ ਗੱਲ ਆ ਇਹ ਤਾਂ, ਤੇ ਹੱਥ ਜੋੜ ਕੇ ਉੱਪਰ ਵੱਲ ਦੇਖਦਿਆਂ ਕਿਹਾ, ਬਾਬਾ ਰੰਗ ਭਾਗ ਲਾਵੇ ਉਸ ਦੀਆਂ ਮਿਹਨਤਾਂ ਨੂੰ। ਚਲੋ ਹੁਣ ਤੂੰ ਦੋ ਘੜੀ ਆਰਾਮ ਕਰ ਲੈ, ਮੈਂ ਚਾਹ ਬਣਾ ਕੇ ਦੇ ਆਵਾਂ ਤੇਰੀ ਤਾਈ ਨੂੰ, ਕਹਿੰਦਾ ਸੀ ਤੁਹਾਡੇ ਆਇਆਂ 'ਤੇ ਹੀ ਪੀਣੀ ਆ। ਹਰਲੀਨ, ਤਾਈ ਤੁਸੀਂ ਜਾ ਕੇ ਬਾਹਰ ਉਹਨਾਂ ਕੋਲ ਬੈਠੋ, ਚਾਹ ਮੈਂ ਬਣਾ ਕੇ ਲੈ ਆਉਂਦੀ ਹਾਂ। ਤਾਈ ਜਾ ਕੇ ਬਾਹਰ ਉਹਨਾਂ ਕੋਲ ਬੈਠ ਗਈ ਤੇ ਕੁਝ ਦੇਰ ਬਾਅਦ ਹਰਲੀਨ ਵੀ ਚਾਹ ਲੈ ਕੇ ਆ ਗਈ। ਤਾਈ ਤੇ ਤਾਈ ਨੂੰ ਚਾਹ ਫੜਾਉਣ ਤੋਂ ਬਾਅਦ ਜਦ ਕਾਲੇ ਨੂੰ ਫੜਾਉਣ ਲੱਗੀ ਤਾਂ ਕਾਲੇ ਨੇ ਛੇੜਦੀ ਹੋਈ ਨੇ ਚਾਹ ਵਾਲਾ ਕੱਪ ਫੜਨ ਲੱਗੇ ਨੇ ਉਸ ਦਾ ਹੱਥ ਵੀ ਫੜ ਲਿਆ। ਹਰਲੀਨ ਨੇ ਅੱਖ ਨਾਲ ਘੂਰਦੀ ਹੋਈ ਨੇ ਛੱਡਣ ਨੂੰ ਕਿਹਾ ਤੇ ਜਾ ਕੇ ਆਪਣੀ ਕੁਰਸੀ 'ਤੇ ਬੈਠ ਗਈ। ਚਾਹ ਪੀਣ ਤੋਂ ਬਾਅਦ ਕਾਲਾ ਇਜਾਜ਼ਤ ਲੈ ਕੇ ਘਰ ਵੱਲ ਨੂੰ ਤੁਰਨ ਲੱਗਾ ਤਾਂ ਹਰਲੀਨ ਨੇ ਉਸ ਨੂੰ ਮਿਠਾਈ ਵਾਲਾ ਡੱਬਾ ਫੜਾਉਂਦੇ ਹੋਏ ਜਾਣ ਬੁੱਝ ਕੇ ਉਸਦੇ ਹੱਥ 'ਤੇ ਨਹੁੰ ਮਾਰਿਆ ਤੇ ਚੁੰਨੀ ਮੂੰਹ ਲੈ ਕੇ ਨਿੰਮਾ ਨਿੰਮਾ ਹੱਸਦੀ ਹੋਈ ਅੰਦਰ ਚਲੀ ਗਈ। ਹਰਲੀਨ ਅੱਜ ਬਹੁਤ ਖੁਸ਼ ਸੀ। ਉਹ ਆਪਣੇ ਪੁਰਾਣੇ ਅਤੀਤ ਦੇ ਹਨੇਰ ਭਰੀਆਂ ਰਾਤਾਂ ਨੂੰ ਭੁੱਲ ਕੇ ਆਉਣ ਵਾਲੀ ਜ਼ਿੰਦਗੀ ਦੀਆਂ ਖੁਸ਼ੀਆਂ ਭਰੀ ਸਵੇਰ ਉਸ ਦਾ ਇੰਤਜ਼ਾਰ ਜੋ ਕਰ ਰਹੀ ਸੀ। ਕਾਲੇ ਨੇ ਜਦ ਘਰੇ ਆਇਆ ਤਾਂ ਉਸਦੇ ਭਤੀਜੇ ਵਿਹੜੇ 'ਚ ਬੈਠੇ ਖੇਡ ਰਹੇ ਸੀ। ਉਸਨੇ ਆਵਾਜ਼ ਮਾਰ ਉਹਨਾਂ ਨੂੰ ਕੋਲ ਬੁਲਾਇਆ ਤੇ ਬਰਫੀ ਦਾ ਪੀਸ ਉਹਨਾਂ ਦੇ ਹੱਥ 'ਤੇ ਰੱਖ ਦਿੱਤਾ। ਜਦੋਂ ਉਹਨਾਂ ਪੁੱਛਿਆ, ਚਾਚਾ ਜੀ ਇਸ ਕਿਸ ਖੁਸ਼ੀ 'ਚ ਹੈ? ਤਾਂ ਉਸਨੇ ਕਿਹਾ, ਤੁਹਾਡੇ ਲਈ ਨਵੀਂ ਚਾਚੀ ਲੈ ਕੇ ਆ ਰਿਹਾ ਹਾਂ। ਉਹ ਖੁਸ਼ੀ-ਖੁਸ਼ੀ ਨਵੀਂ ਚਾਚੀ ਆਊਗੀ, ਨਵੀਂ ਚਾਚੀ ਆਊਗੀ ਕਰਦੇ ਅੰਦਰ ਚਲੇ ਗਏ। ਕੁਝ ਦੇਰ ਬਾਅਦ ਅੰਦਰੋਂ ਚਰਨੋਂ ਗੁੱਸੇ 'ਚ ਬੁੜਬੁੜ ਕਰਦੀ ਨਿਕਲੀ। ਕਾਲਾ, ਭਾਬੀ ਤੁਸੀਂ ਵੀ ਮੂੰਹ ਮਿੱਠਾ ਕਰ ਲਓ। ਚਰਨੋਂ, ਨਾ ਮੈਂ ਭੁੱਖੀ ਹਾਂ ਤੇਰੀਆਂ ਮਿਠਾਈਆਂ ਦੀ, ਆਹ ਕੀ ਨਵੀਆਂ ਪੱਟੀਆਂ ਪੜ੍ਹਾ ਰਿਹਾ ਆ ਮੇਰੇ ਜਵਾਕਾਂ ਨੂੰ, ਅਖੇ ਨਵੀਂ ਚਾਚੀ ਆਊਗੀ। ਪੈਰ ਤਾਂ ਪਾ ਕੇ ਦਿਖਾਵੇ ਮੇਰੇ ਵਿਹੜੇ 'ਚ, ਜੇ ਝਾਂਟੇ ਤੋਂ ਫੜ ਕੇ ਬਾਹਰ ਨਾ ਕੀਤੀ ਤਾਂ ਮੇਰਾ ਨਾਮ ਵੀ ਚਰਨੋਂ ਨਹੀਂ। ਨਾਲੇ ਜਿਨ੍ਹਾਂ ਨਾਲ ਸਾਈਆਂ ਵਧਾਈਆਂ ਕਰਦਾ ਫਿਰ ਰਿਹਾ ਨਾ ਤੂੰ ਉਹਨਾਂ ਦੀ ਹੀ, ਕਰਵਾ ਜਾ ਕੇ ਮੂੰਹ ਮਿੱਠੇ। ਖਬਰਦਾਰ ਜੇ ਅੱਜ ਤੋਂ ਬਾਅਦ ਮੇਰਿਆਂ ਜਵਾਕਾਂ ਨੂੰ ਕੁਝ ਦਿੱਤਾ ਖਾਣ ਨੂੰ। ਨਿਆਣਿਆਂ ਹੱਥੋਂ ਖੋਹੀ ਬਰਫੀ ਉਸਦੇ ਵੱਲ ਸੁੱਟਦਿਆਂ ਕਿਹਾ।
ਕਾਲਾ ਡੱਬਾ ਹੱਥ 'ਚ ਫੜੀ ਵਾਪਸ ਆਪਣੇ ਘਰ ਆ ਗਿਆ ਤੇ ਮੰਜੇ 'ਤੇ ਡੱਬਾ ਰੱਖ ਧਾਰਾਂ ਕੱਢਣ ਚਲਾ ਗਿਆ। ਕੁਝ ਸਮੇਂ ਬਾਅਦ ਹਰਨਾਮ ਉਸ ਕੋਲ ਆਇਆ ਤੇ ਵਧਾਈਆਂ ਦਿੰਦਾ ਹੋਇਆ ਕਹਿਣ ਲੱਗਾ, ਯਾਰ ਚੰਗਾ ਬੰਦਾ ਆ ਤੂੰ, ਮੂੰਹ ਵੀ ਨਹੀਂ ਮਿੱਠਾ ਕਰਵਾਇਆ ਵੱਡੇ ਭਾਈ ਦਾ। ਮੈਂ ਜਦ ਚਰਨੋਂ ਨੂੰ ਤੇਰੇ ਬਾਰੇ ਪੁੱਛਿਆ ਤਾਂ ਉਸਨੇ ਵੀ ਮੇਰੇ ਨਾਲ ਸਿੱਧੇ ਮੂੰਹ ਗੱਲ ਨਾ ਕੀਤੀ। ਕਾਲੇ ਨੇ ਦੁੱਧ ਦੀ ਬਾਲਟੀ ਥੜ੍ਹੇ 'ਤੇ ਰੱਖਦੇ ਹੋਏ ਨੇ ਸਾਰੀ ਗੱਲ ਸੁਣਾਈ। ਇਹ ਸਭ ਸੁਣ ਕੇ ਹਰਨਾਮ ਕਹਿਣ ਲੱਗਾ, ਬੋਲੀ ਜਾਣ ਦੇ ਉਸਨੂੰ, ਤੂੰ ਘਬਰਾ ਨਾ, ਮੈਂ ਤੇਰੇ ਨਾਲ ਆਂ। ਚੱਲ ਹੁਣ ਮੂੰਹ ਤਾਂ ਮਿੱਠਾ ਕਰਵਾ ਦੇ ਵੱਡੇ ਭਰਾ ਦਾ, ਕਿ ਐਵੇਂ ਹੀ ਸੁੱਕਾ ਮੋੜ ਦੇਣਾ ਆ ਮੈਨੂੰ। ਕਾਲੇ ਨੇ ਮੰਜੇ 'ਤੇ ਪਿਆ ਡੱਬਾ ਚੱਕਿਆ ਤੇ ਬਰਫ਼ੀ ਦੀ ਪੀਸ ਚੱਕ ਕੇ ਉਹਨਾਂ ਦੇ ਮੂੰਹ 'ਚ ਪਾ ਦਿੱਤਾ। ਹਰਨਾਮ ਉਸ ਨੂੰ ਗਲ ਨਾਲ ਲਾਉਂਦੇ ਹੋਏ ਕਹਿਣ ਲੱਗਾ, ਬਹੁਤ ਬਹੁਤ ਵਧਾਈਆਂ ਛੋਟੇ, ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ। ਰਾਤ ਦਾ ਰੋਟੀ ਪਾਣੀ ਖਾ ਕੇ ਕਾਲਾ ਮੰਜੇ 'ਤੇ ਜਾ ਪਿਆ। ਜਦ ਉਹ ਸੌਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਹਰਲੀਨ ਦਾ ਚਿਹਰਾ ਤੇ ਅੱਜ ਇਕੱਠਿਆਂ ਦਾ ਬਿਤਾਇਆ ਦਿਨ ਉਸ ਦੀਆਂ ਨਜ਼ਰਾਂ ਸਾਹਮਣੇ ਆ ਜਾਂਦਾ ਸੀ ਤੇ ਨੀਂਦ ਉਸ ਦੀਆਂ ਅੱਖੀਆਂ 'ਚੋਂ ਕੋਹਾਂ ਦੂਰ ਚਲੀ ਜਾਂਦੀ ਸੀ। ਉਧਰ ਦੂਜੇ ਪਾਸੇ ਹਰਲੀਨ ਦਾ ਇਹੀ ਹਾਲ ਸੀ। ਉਹ ਵੀ ਕਾਲੇ ਦੀਆਂ ਯਾਦਾਂ 'ਚ ਗਵਾਚੀ ਬੇਚੈਨ ਹੋਈ ਪਈ ਬਸ ਇੱਧਰ ਉੱਧਰ ਪਾਸੇ ਮਾਰ ਰਹੀ ਸੀ। ਸਵੇਰੇ ਸਵੇਰੇ ਹਰਲੀਨ ਨੂੰ ਸਕੂਲ ਤੋਂ ਫੋਨ ਆ ਗਿਆ ਕਿਸੇ ਜ਼ਰੂਰੀ ਮੀਟਿੰਗ ਲਈ ਤੇ ਉਹ ਤਾਈ ਨੂੰ ਇੰਨਾ ਦੱਸ ਕੇ ਜਲਦੀ 'ਚ ਘਰੋਂ ਇਹ ਕਹਿ ਕੇ ਨਿਕਲ ਗਈ ਕਿ ਉਹ ਕੱਲ੍ਹ ਤੱਕ ਵਾਪਸ ਆ ਜਾਵੇਗੀ। ਜਾਂਦੀ ਵਾਰੀ ਕਾਲੇ ਨੂੰ ਵੀ ਨਾ ਮਿਲ ਸਕੀ। ਦੁਪਹਿਰ ਨੂੰ ਜਦ ਤਾਈ ਆ ਕੇ ਉਸ ਨੂੰ ਦੱਸਦੀ ਆ ਕਿ ਪੁੱਤ, ਉਸ ਦੀ ਮਾਂ ਦਾ ਫੋਨ ਆਇਆ ਸੀ, ਸਕੂਲ ਕੋਈ ਮੀਟਿੰਗ ਸੀ ਜ਼ਰੂਰੀ, ਤਾਂ ਉਸ ਨੂੰ ਜਾਣਾ ਪਿਆ। ਉਸ ਦਾ ਕਿਹੜਾ ਦਿਲ ਕਰਦਾ ਸੀ ਜਾਣ ਨੂੰ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।